ਜਿੰਨਾ ਚਿਰ ਸਿੱਖ ਸ਼੍ਰੀ ਦਸਮ ਗ੍ਰੰਥ ਸ਼੍ਰੀ ਸਰਬਲੋਹ ਪ੍ਰਕਾਸ਼ ਨੂੰ ਨਹੀਂ ਮੰਨਦੇ, ਉਹ ਸਤਿਕਾਰ ਨਹੀਂ ਦਿੰਦੇ, ਸਿੱਖ ਕਦੇ ਵੀ ਉਹ ਕਿਤੇ ਪਹੁੰਚ ਨਹੀਂ ਸਕਦੇ ਜੋ ਚਾਹੁੰਦੇ ਆ।
ਜਿਹੜੀ ਅੱਜ ਸਿੱਖਾਂ ਦੀ ਜੋ ਹਾਲਾਤ ਬਣੇ ਹੋਏ ਨੇ, ਉਹ ਇਸੇ ਕਰਕੇ ਹੋਏ ਨੇ ਲੱਗਦਾ ਤੁਹਾਨੂੰ?
ਇਹਦਾ ਹੰਡਰਡ ਪਰਸੈਂਟ ਕ੍ਰੈਡਿਟ ਇਸੇ ਗਲਤੀ ਨੂੰ ਜਾਂਦਾ।
ਹੂੰ
ਮਹਾਰਾਜ ਨੇ ਅਥਾਹ ਸ- ਖੂਬਸੂਰਤ ਸਿਰਜਣਾ ਕੀਤੀ ਹੈ ਗੁਰਬਾਣੀ ਦੀ। ਸ਼੍ਰੀ ਅਕਾਲ ਉਸਤਤ, ਸ਼੍ਰੀ ਜਾਪ ਸਾਹਿਬ, ਪੰਜ ਸਵਈਏ, ਚੰਡੀ ਦੀ ਵਾਰ, ਇਹ ਸਾਰੀਆਂ ਬਾਣੀਆਂ ਸ਼੍ਰੀ ਦਸਮ ਗ੍ਰੰਥ ਦੇ ਵਿੱਚ ਆ। ਜੇ ਸਿੱਖ ਕਮਜ਼ੋਰ ਨੇ, ਜੇ ਸਿੱਖ ਆਪਣੇ ਮਨ ਦੇ ਨਾਲ, ਆਪਣੀਆਂ ਪਰੇਸ਼ਾਨੀਆਂ ਦੇ ਨਾਲ ਨਹੀਂ ਲੜ ਪਾ ਰਹੇ, ਉਹਦਾ ਕਾਰਨ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸ਼੍ਰੀ ਦਸਮ ਗ੍ਰੰਥ ਸ਼੍ਰੀ ਸਰਬਲੋਹ ਪ੍ਰਕਾਸ਼ ਦਾ ਨਹੀਂ ਹੋਣਾ।
ਹੂੰ
ਨੌਲੇਜ ਹੀ ਸਭ ਕੁਛ ਆ। ਨੌਲੇਜ, ਗਿਆਨ ਹੀ ਉਹ ਹਥਿਆਰ ਹੈ ਜਿਹਦੇ ਨਾਲ ਅਸੀਂ ਕਿਤੇ ਪਹੁੰਚ ਸਕਦੇ ਹਾਂ, ਆਪਣੀ ਇਸ ਮਿੱਟੀ ਦੇ, ਪੰਜਾਬ ਦੇ ਹੱਲ ਕਰ ਸਕਦੇ ਹਾਂ। ਅਤੇ ਉਹ ਗਿਆਨ ਇਹਨਾਂ ਗ੍ਰੰਥਾਂ ਦੇ ਵਿੱਚ ਮਹਾਰਾਜ ਨੇ ਰੱਖਿਆ ਹੋਇਆ। ਉਹਦੇ ਬਗੈਰ ਸਿੱਖ ਕੁਛ ਵੀ ਨਹੀਂ ਹੈਗੇ। ਵਰਲਡ ਦੇ ਵਿੱਚ ਤਕਰੀਬਨ ਨੱਬੇ ਪਰਸੈਂਟ ਨੌਜਵਾਨ ਨੇ ਜੋ ਅਜੇ ਤੱਕ ਜਿਨ੍ਹਾਂ ਨੇ ਸ਼੍ਰੀ ਸਰਬਲੋਹ ਪ੍ਰਕਾਸ਼ ਦਾ ਨਾਮ ਵੀ ਨਹੀਂ ਸੁਣਿਆ ਹੋਇਆ।
ਹੂੰ
ਰਿਐਲਿਟੀ ਹੈ। ਇਸ ਕਰਕੇ ਅਸੀਂ ਤੇ ਇਹੀ ਆਪਣੇ ਭਰਾਵਾਂ ਨੂੰ, ਭੈਣਾਂ ਨੂੰ ਬੇਨਤੀ ਕਰਦੇ ਹਾਂ ਵੀ ਜਾਗੋ, ਤੁਸੀਂ ਆਪਣੇ ਆਪ ਦੇ ਨਾਲ ਸਵਾਲ ਕਰੋ, ਉਸ ਪਰਮਾਤਮਾ ਨੂੰ ਅਰਦਾਸ ਕਰੋ, ਮਹਾਰਾਜ ਅਸੀਂ ਉਹਨਾਂ ਪੁਰਾਤਨ ਸਿੱਖਾਂ ਵਰਗੇ ਕਿਉਂ ਨਹੀਂ ਹੈਗੇ? ਕਿਉਂਕਿ ਸਾਡੇ ਕੋਲ ਉਹ ਗਿਆਨ ਨਹੀਂ ਹੈਗਾ, ਸਾਡੇ ਕੋਲ ਉਹ ਦਾਤਾਂ ਨਹੀਂ ਹੈਗੀਆਂ ਜੋ ਮਹਾਰਾਜ ਨੇ ਪੁਰਾਤਨ ਸਿੱਖਾਂ ਨੂੰ ਬਖਸ਼ੀਆਂ ਸੀ। ਇਸ ਲੰਮੇ ਪੈਂਡੇ ਦੇ ਵਿੱਚ ਸਿੱਖਾਂ ਨੇ ਉਹ ਸਭ ਕੁਛ ਗਵਾ ਦਿੱਤਾ। ਸੋ ਜੋ ਕਮੀ ਆਈ ਹੈ ਉਹ ਹੈ ਨੌਲੇਜ ਦੀ। ਕਿਹੜੀਆਂ-ਕਿਹੜੀਆਂ ਕਮਜ਼ੋਰੀਆਂ ਨੇ ਸਾਨੂੰ ਪਹਿਚਾਨਣੀਆਂ ਪੈਣਗੀਆਂ, ਉਹਦੇ ਬਗੈਰ ਅਸੀਂ ਕੁਛ ਵੀ ਹਾਸਲ ਨਹੀਂ ਕਰ ਸਕਦੇ।
ਸ਼੍ਰੀ ਸਰਬਲੋਹ ਪ੍ਰਕਾਸ਼ ਦੀ ਗੱਲ ਕਰਦੇ ਹੋ, ਇਹਦੇ ਵਿੱਚ ਅਜਿਹਾ ਖਾਸ ਕੀ ਹੈ ਜਿਹੜਾ ਸਿੱਖਾਂ ਨੂੰ ਹਾਲੇ ਤੱਕ ਪਤਾ ਹੀ ਨਹੀਂ ਲੱਗਿਆ ਇਸ ਚੀਜ਼ ਦੇ ਬਾਰੇ?
ਸੰਪੂਰਨ ਤੌਰ 'ਤੇ ਮਨ ਨੂੰ ਕੰਟਰੋਲ ਕਰਨ ਦੀ ਜੋ ਸ਼ਕਤੀ ਹੈ ਉਹ ਮਹਾਰਾਜ ਨੇ ਸ੍ਰੀ ਸਰਬਲੋਹ ਪ੍ਰਕਾਸ਼ ਵਿੱਚ ਰੱਖੀ ਹੋਈ ਆ। ਅੱਜ ਜੋ ਇਕੋਨੋਮਿਕਲੀ ਪੰਜਾਬ ਇੰਨਾ ਨੀਵਾਂ ਜਾ ਚੁੱਕਿਆ, ਮਾਇਆ ਪੱਖੋਂ, ਪੈਸੇ ਪੱਖੋਂ, ਮਾਇਆ ਨੂੰ ਕਿਵੇਂ ਕੰਟਰੋਲ ਕਰਨਾ, ਕਿਵੇਂ ਖਿੱਚਣਾ ਆ, ਕਿਵੇਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਰਾਜ ਭਾਗ ਲੈ ਸਕਦੇ ਹਾਂ, ਉਹਦਾ ਸਾਰਾ ਗਿਆਨ ਸ੍ਰੀ ਸਰਬਲੋਹ ਪ੍ਰਕਾਸ਼ ਦੇ ਵਿੱਚ ਆ। ਆਪਣੀਆਂ ਕਮਜ਼ੋਰੀਆਂ ਨਾਲ ਕਿਵੇਂ ਲੜਨਾ ਅਸੀਂ, ਇਹਨਾਂ ਨੂੰ ਕਿਵੇਂ ਢੇਰ ਕਰਨਾ, ਉਹ ਸ੍ਰੀ ਸਰਬਲੋਹ ਪ੍ਰਕਾਸ਼ ਦੇ ਵਿੱਚ ਆ।
ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਉਹਨਾਂ ਦਾ ਪ੍ਰਕਾਸ਼ ਇਸ ਧਰਤੀ ਤੇ ਹੋਇਆ। ਮਹਾਰਾਜ ਨੇ ਤੇਰਾਂ ਤੇਰਾਂ ਤੋਲਿਆ, ਤੇਰਾਂ ਤੇਰਾਂ ਗਾਇਆ, ਸਾਰਾ ਕੁਝ ਤੇਰਾਂ ਦੇ ਵਿੱਚ ਰੱਖਿਆ। ਮਹਾਰਾਜ ਜਾਪ ਵੀ ਤੇਰਾਂ ਤੇਰਾਂ ਦਾ ਕਰਦੇ ਸੀਗੇ। ਸੋ ਤੇਰਾਂ ਦੀ ਬਹੁਤ ਮਹਾਨਤਾ ਆ ਸਿੱਖਾਂ ਦੀ ਦੁਨੀਆ ਦੇ ਵਿੱਚ, ਸਿੱਖਾਂ ਦੀ ਜ਼ਿੰਦਗੀ ਦੇ ਵਿੱਚ। ਦਸਾਂ ਪਾਤਸ਼ਾਹੀਆਂ ਦੀ ਜੋਤ, ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਦਸਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਸਾਡੇ ਬਾਰ੍ਹਵੇਂ ਰਤਨ ਨੇ ਸ੍ਰੀ ਦਸਮ ਗ੍ਰੰਥ ਜੀ ਤੇ ਤੇਰ੍ਹਵੇਂ ਨੇ ਸ੍ਰੀ ਸਰਬਲੋਹ ਪ੍ਰਕਾਸ਼। ਜਿੰਨਾ ਚਿਰ ਇਹ ਤੇਰਾਂ ਦੀ ਖੇਡ ਪੂਰੀ ਨਹੀਂ ਹੁੰਦੀ, ਸਿੱਖ ਕਿਤੇ ਨਹੀਂ ਪਹੁੰਚ ਸਕਦੇ। ਤੇਰਾਂ ਸਾਨੂੰ ਪੂਰੇ ਕਰਨੇ ਪੈਣਗੇ। ਇੱਥੋਂ ਤੱਕ ਕਿ ਸਾਡੇ ਜੋ ਗੁਰਬਾਣੀ ਦੇ ਨਾਲ ਸਿੱਖ ਵਾਸਤਾ ਰੱਖਦੇ ਨੇ, ਜਿਨ੍ਹਾਂ ਨੂੰ ਗਿਆਨ ਹੈਗਾ, ਜਿਨ੍ਹਾਂ ਨੇ ਸੰਥਿਆ ਲਈ ਹੋਈ ਆ, ਗੁਰਬਾਣੀ ਪੜ੍ਹਦੇ ਨੇ, ਉਹ ਬਖੂਬੀ ਜਾਣਦੇ ਨੇ ਕਿ ਵਾਹਿਗੁਰੂ ਮੰਤਰ ਆਲ ਓਵਰ ਵਰਲਡ ਜਿਹੜਾ ਸਿੱਖ ਸੰਗਤ ਜਾਪ ਕਰਦੀ ਆ, ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤੇਰਾਂ ਵਾਰ ਦਰਜ ਆ।
ਹੂੰ
ਵਾਹਿਗੁਰੂ ਮੰਤਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤੇਰਾਂ ਵਾਰ ਦਰਜ ਆ।
ਹੂੰ
ਤੁਸੀਂ ਵੇਖੋ ਵੀ ਤੇਰਾਂ ਦੀ ਕੀ ਮਹਾਨਤਾ ਸਾਡੀ ਜ਼ਿੰਦਗੀ ਦੇ ਵਿੱਚ। ਇਸ ਕਰਕੇ ਇਹਨਾਂ ਦਾ ਪ੍ਰਕਾਸ਼ ਹੋਣਾ ਜ਼ਰੂਰੀ ਹੈ। ਹਾਂ, ਇਹ ਗੱਲ ਅਸੀਂ ਮੰਨਦੇ ਹਾਂ ਵੀ ਥੋੜ੍ਹਾ ਬਹੁਤ ਗੁਰਬਾਣੀ ਦੇ ਨਾਲ ਛੇੜਛਾੜ ਕੀਤੀ ਗਈ ਹੈ ਸ਼੍ਰੀ ਦਸਮ ਗ੍ਰੰਥ ਦੇ ਵਿੱਚ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ।
ਕੀ ਤੁਹਾਨੂੰ ਲੱਗਦਾ ਵੀ ਛੇੜਛਾੜ ਹੋਈ ਹੋਈ ਹੈ?
ਵੀਰ ਜੀ, ਜੇ ਛੇੜਛਾੜ ਨਹੀਂ ਹੋਈ ਤਾਂ ਅੱਜ ਇਹ ਨਤੀਜੇ ਨਹੀਂ ਸੀ ਬੋਲਣੇ। ਅੱਜ ਸਿੱਖ ਬਹੁਤ ਜ਼ਿਆਦਾ ਮੈਂਟਲੀ, ਫਿਜ਼ੀਕਲੀ, ਸਪਿਰਚੁਅਲੀ ਡਾਊਨ ਹੋ ਚੁੱਕੇ ਨੇ। ਜਿਵੇਂ ਅਸੀਂ ਆਪਣੇ ਭੈਣ ਭਰਾਵਾਂ ਨੂੰ ਅਗਾਹ ਕਰ ਦਈਏ, ਨਵੀਂ ਜਿਹੜੀ ਪੀੜ੍ਹੀ ਆ, ਜਿਸ ਮਹਾਰਾਜ ਦੀ ਬੀੜ ਨੂੰ ਸਿੱਖ ਸੰਗਤ ਮੱਥਾ ਟੇਕਦੀ ਆ, ਜਾਣ ਕੇ ਹੈਰਾਨੀ ਹੋਏਗੀ ਕਿ ਪਹਿਲੇ ਸਮਿਆਂ ਦੇ ਵਿੱਚ ਜੇ ਇਸ ਤਰੀਕੇ ਦੇ ਨਾਲ ਕੋਈ ਗੁਰਬਾਣੀ ਲਿਖਦਾ ਸੀਗਾ ਤਾਂ ਉਹਨੂੰ ਬਹੁਤ ਵੱਡੀ ਸਜ਼ਾ ਲਾਈ ਜਾਂਦੀ ਸੀਗੀ, ਬਰਖਾਸਤ ਕੀਤਾ ਜਾਂਦਾ ਸੀ ਸਿੱਖੀ ਦੇ ਵਿੱਚੋਂ। ਜਿਵੇਂ ਹੁਣ ਪਾਤਸ਼ਾਹ ਸਰੂਪ ਆ, ਪਾਤਸ਼ਾਹ ਦੇ ਸਰੂਪ ਪਹਿਲੇ ਨਹੀਂ ਸੀ ਪ੍ਰਕਾਸ਼ ਹੁੰਦੇ। ਜਿਹੜੇ ਭੈਣ ਭਰਾਵਾਂ ਨੂੰ ਨਹੀਂ ਪਤਾ ਪਾਤਸ਼ਾਹ ਸਰੂਪ ਕੀ ਹੁੰਦੇ ਨੇ, ਉਹਦੇ ਵਿੱਚ ਬਾਣੀ ਦੇ ਜਿਹੜੇ ਸ਼ਬਦ ਨੇ ਉਹ ਸੈਪਰੇਟ ਕੀਤੇ ਗਏ ਨੇ, ਉਹਦੇ ਵਿੱਚ ਸਪੇਸ ਆ। ਅਤੇ ਜਿਹੜੇ ਦੁਸ਼ਮਣ ਸੀਗੇ ਸਿੱਖੀ ਦੇ, ਉਹ ਚੰਗੀ ਤਰ੍ਹਾਂ ਇਹ ਜਾਣ ਚੁੱਕੇ ਸੀਗੇ, ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਬਾਣੀ ਲੜੀਵਾਰ ਹੁੰਦੀ ਸੀ।
ਅੱਜ ਕਿੰਨੇ ਲੋਕ ਪਰੇਸ਼ਾਨ ਨੇ, ਕਿੰਨੇ ਭੈਣ ਭਰਾ ਨੇ ਜੋ ਪੁੱਛਦੇ ਨੇ ਵੀ ਸਾਡਾ ਧਿਆਨ ਨਹੀਂ ਲੱਗਦਾ। ਧਿਆਨ ਨੂੰ ਘੜਨ ਦੀ ਜੋ ਕਲਾ ਆ, ਜੋ ਮਕੈਨੀਕਲ ਵੇ ਆ, ਉਹ ਲੜੀਵਾਰ ਗੁਰਬਾਣੀ ਕਰਦੀ ਹੈ। ਮੀਨਸ ਜਿਹੜੇ ਸ਼ਬਦ ਜਿਹੜੇ ਨੇ ਇੱਕੋ ਲੜੀ ਦੇ ਵਿੱਚ ਪਰੋਏ ਹੋਏ ਨੇ। ਸਾਡਾ ਧਿਆਨ ਵੀ ਉਹਨੇ ਕਰਨਾ, ਸਾਡਾ ਚਿੱਤ ਵੀ ਇੱਕ ਕਰਨਾ, ਸਾਡੀ ਸੋਚ ਵੀ ਇੱਕ ਕਰਨੀ ਹੈ। ਜਿਵੇਂ ਅੱਜ ਕੱਲ੍ਹ ਸਿੱਖ ਇੱਕ ਦੂਜੇ ਨਾਲ ਲੜੀ ਜਾਂਦੇ ਆ, ਸੋਚ ਨਹੀਂ ਰਲਦੀ। ਜਿਸ ਦਿਨ ਇਹ ਲੜੀਵਾਰ ਗੁਰਬਾਣੀ ਪੜ੍ਹਨਗੇ, ਇਹਨਾਂ ਦੀ ਸੋਚ ਇੱਕ ਹੋਵੇਗੀ, ਇੱਕ ਦੂਜੇ ਨੂੰ ਮੰਨਣਗੇ, ਇੱਕ ਦੂਜੇ ਦੀ ਗੱਲ ਵੀ ਸਹਾਰਨਗੇ, ਵਿਚਾਰਧਾਰਾ ਇੱਕ ਹੋਵੇਗੀ। ਸੋ ਇਹ ਕਮਜ਼ੋਰੀਆਂ ਨੇ। ਹੁਣ ਤੁਸੀਂ ਵੇਖੋ ਵੀ ਅੱਜ ਕੱਲ੍ਹ ਕਿੰਨੇ ਅਸੀਂ ਗੈਜਟਸ ਯੂਜ਼ ਕਰਦੇ ਹਾਂ। ਕੋਈ ਵੀ ਗੈਜਟ ਆ, ਤੁਸੀਂ ਉਸਨੂੰ ਡੀਅਸੈਂਬਲ ਕਰਦੇ ਹੋ, ਉਹਦਾ ਕੋਈ ਮੁੱਲ ਨਹੀਂ ਹੈਗਾ। ਭਾਵੇਂ ਦੋ ਲੱਖ ਰੁਪਏ ਦਾ ਮੋਬਾਇਲ ਹੋਵੇ, ਤੁਸੀਂ ਉਸਦਾ ਪੁਰਜਾ ਪੁਰਜਾ ਕਰਦੇ ਹੋ, ਉਹਦੀ ਕੋਈ ਵੈਲਿਊ ਨਹੀਂ। ਇਸੇ ਤਰੀਕੇ ਦੇ ਨਾਲ ਸਾਡੇ ਅਥਾਹ ਸਮੁੰਦਰ ਦਾ ਜੋ ਗਿਆਨ ਆ ਪਰਮਾਤਮਾ ਨੇ ਸਾਨੂੰ ਬਖਸ਼ਿਆ, ਗੁਰੂ ਗ੍ਰੰਥ ਸਾਹਿਬ ਜੀ, ਸਿੱਖਾਂ ਦੇ ਗੁਰੂ ਸਾਹਿਬਾਨ, ਉਹਨਾਂ ਦੀ ਬਾਣੀ ਬੰਦ ਬੰਦ ਕਰਤੀ ਇਹਨਾਂ ਨੇ। ਤਾਂ ਤੁਸੀਂ ਵੇਖੋ ਵੀ ਕੀ ਹਾਲਾਤ ਬਣ ਰਹੇ ਨੇ ਅੱਗੇ। ਹੁਣ ਜਿੰਨੀਆਂ ਵੀ ਗੁਰਬਾਣੀਆਂ ਜਾਂ ਨਿਤਨੇਮ ਦੇ ਵਿੱਚ ਐਡ ਕੀਤੀਆਂ ਹੋਈਆਂ ਨੇ, ਇਹ ਕਹਿ ਰਹੇ ਨੇ ਵੀ ਉਹ ਹੋਰ ਘਟਾ ਦਿਓ।
ਕੌਣ ਕਹਿ ਰਿਹਾ ਵਾ ਇਹ?
ਜਿੰਨੇ ਵੀ ਅੱਜ ਕੱਲ੍ਹ ਪ੍ਰਚਾਰਕ ਨੇ, ਅੱਜ ਕੱਲ੍ਹ ਇਹੀ ਨਾ ਲੱਗਾ ਹੋਇਆ ਵੀ ਨਹੀਂ ਜੀ ਤੁਸੀਂ ਬਾਣੀ ਵੀ ਨਾ ਪੜ੍ਹੋ, ਤੁਸੀਂ ਨਿਤਨੇਮ ਵੀ ਨਾ ਕਰੋ, ਤੁਸੀਂ ਇਕੱਲਾ ਸਿਮਰਨ ਕਰ ਲਓ।
ਕਿਹਦੇ ਤੇ ਟਾਰਗੇਟ ਕਰ ਰਹੇ ਹੋ ਤੁਸੀਂ?
ਤੇ ਕਿਸੇ ਨੂੰ ਟਾਰਗੇਟ ਕਰਨ ਦੀ ਗੱਲ ਨਹੀਂ ਵੀਰੇ, ਇਹ ਸੱਚਾਈ ਆ ਸਮਾਜ ਦੀ, ਜਿਸ ਹਿਸਾਬ ਦੇ ਨਾਲ ਇਹ ਚੱਲ ਰਿਹਾ ਵੀ ਇੰਨੀ ਜ਼ਿਆਦਾ ਢਿੱਲ, ਜੇ ਢਿੱਲ ਹੀ ਦੇਣੀ ਸੀ ਤੇ ਫਿਰ ਖੰਡੇ ਦੀ ਧਾਰ ਨਾਲੋਂ ਤਿੱਖਾ ਰਸਤਾ ਉਹ ਤੇ ਫਿਰ ਸਿੱਖੀ ਦੇ ਵਿੱਚ ਹੈ ਹੀ ਨਹੀਂ। ਜਦੋਂ ਅਸੂਲ ਹੀ ਖਤਮ ਹੋ ਗਏ ਤੇ ਫਿਰ ਸਿੱਖੀ ਕਾਹਦੀ? ਮਹਾਰਾਜ ਨੇ ਜੋ ਸਾਨੂੰ ਰਹਿਤ ਬਖਸ਼ੀ ਆ ਵੀ ਭਾਈ ਇੰਨੀ ਬਾਣੀਆਂ ਪੜ੍ਹਨੀਆਂ ਪੜ੍ਹਨੀਆਂ, ਇਹ ਸਾਡੀ ਖੁਰਾਕ ਆ। ਨਿਤਨੇਮ ਦੇ ਨਾਲ ਪੁਰਾਤਨ ਸਿੱਖ ਪੰਜ ਗ੍ਰੰਥੀ ਦਸ ਗ੍ਰੰਥੀ ਦਾ ਜਾਪ ਕਰਦੇ ਹੁੰਦੇ ਸੀ। ਆਮ ਤੋਂ ਆਮ ਸਿੱਖ ਵੀ ਸਿੱਖਣੀ ਆ, ਘੱਟੋ ਘੱਟ ਦਸ ਪਾਠ ਸ਼੍ਰੀ ਜਪਜੀ ਸਾਹਿਬ ਦੇ ਕਰਨੇ ਕਰਨੇ, ਆਨੰਦ ਸਾਹਿਬ ਦੇ ਪੰਜ ਪਾਠ ਕਰਨੇ ਕਰਨੇ, ਸੁਖਮਨੀ ਸਾਹਿਬ ਦੇ ਦੋ ਪਾਠ ਕਰਨੇ ਕਰਨੇ, ਨਿੱਤ ਦੀ ਰੂਟੀਨ ਸੀ। ਬਾਣੀ ਵੀ ਕੰਠ ਹੁੰਦੀ ਸੀ, ਢਾਈ ਤਿੰਨ ਘੰਟੇ।